ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਹਰ ਦਿਨ ਹੀ ਨਸ਼ਾ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਹੋਈ ਦੇਖਣ ਨੂੰ ਮਿਲਦੀ ਹੈ। ਨਸ਼ਾ ਤਸਕਰਾਂ ਦੀਆਂ ਭਾਜੜਾਂ ਪਵਾਈਆਂ ਹੋਈਆਂ ਪੰਜਾਬ ਪੁਲਿਸ ਦੇ ਵੱਲੋਂ ਹਰ ਦਿਨ ਐਕਸ਼ਨ ਲਏ ਜਾ ਰਹੇ ਨੇ ਤੇ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ, ਵੱਡੇ ਵੱਡੇ ਨਸ਼ਾ ਤਸਕਰਾਂ ਦੇ ਘਰ ਢਾਹੇ ਢੇਰੀ ਕੀਤੇ ਜਾ ਰਹੇ ਨੇ। ਤਾਂ ਅੱਜ ਪਟਿਆਲਾ ਦੇ ਅਰਬਨ ਅਸਟੇਟ ਫੇਸ-2 ਦੇ ਅਧੀਨ ਪੈਂਦੇ ਥਾਣੇ ਦੇ ਮੁਲਾਜ਼ਮਾਂ ਨੂੰ ਵੱਡੀ ਕਾਮਯਾਬੀ ਉਦੋਂ ਹਾਸਲ ਹੋਈ ਜਦੋਂ ਅਰਬਨ ਅਸਟੇਟ ਦੇ ਵਿੱਚ ਪੈਂਦੇ ਚਿਨਾਰ ਬਾਗ ਦੇ ਕੋਲੋਂ ਦੋ ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 700 ਗ੍ਰਾਮ ਹੈਰੋਇਨ ਬਰਾਮਦ ਕੀਤੀ। ਨਸ਼ਾ ਤਸਕਰ ਕਦੋਂ ਤੋਂ ਇਹ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਸੀ, ਕਿੱਥੋਂ ਲੈ ਕੇ ਆਏ ਸੀ ਨਸ਼ਾ, ਕਿੱਥੇ ਦੇਣਾ ਸੀ ਨਸ਼ਾ, ਇਹਨਾਂ ਦੇ ਉੱਤੇ ਕੀ ਪਹਿਲਾਂ ਕੋਈ ਮਾਮਲੇ ਦਰਜ ਨੇ, ਕਿਹੋ ਜਿਹੇ ਮਾਮਲੇ ਦਰਜ ਨੇ, ਤਾਂ ਪੂਰੀ ਗੱਲਬਾਤ ਵੈਭਵ ਚੌਧਰੀ IPS, ਜੋ ਕਿ SP city ਨੇ ਪਟਿਆਲਾ ਦੇ, ਉਹਨਾਂ ਦੇ ਵੱਲੋਂ ਸਾਂਝੀ ਕੀਤੀ ਆ। ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾਉਂਦੇ ਆ।
ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ, ਜਿਵੇਂ ਤੁਸੀਂ ਜਾਣਦੇ ਹੋ, ਇੱਕ ਯੁੱਧ ਛੇੜਾ ਗਿਆ ਹੈ। ਉਸੀ ਦੇ ਅੰਤਰਗਤ ਪਟਿਆਲਾ ਪੁਲਿਸ ਜਿਹੜੀ ਹੈ ਉਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ। ਇਸੀ ਮੁਹਿੰਮ ਦੇ ਵਿੱਚ ਪੁਲਿਸ ਸਟੇਸ਼ਨ ਅਰਬਨ ਅਸਟੇਟ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਕਿ ਇਹਨਾਂ ਨੇ ਦੋ ਜਿਹੜੇ ਵੱਡੇ ਨਸ਼ਾ ਤਸਕਰ ਉਹਨੂੰ ਕਾਬੂ ਕੀਤਾ ਤੇ ਉਹਨਾਂ ਪਾਸੋਂ 700 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਇਹਨਾਂ ਦੀ ਅਗਰ ਮੈਂ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂ, 13 ਮਾਰਚ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਚਨਾਰ ਬਾਗ ਚੌਕ ਹੈ ਅਰਬਨ ਅਸਟੇਟ ਫੇਜ਼ 2 ਦੇ ਨੇੜੇ, ਉੱਥੇ ਦੋ ਨਸ਼ਾ ਤਸਕਰ ਹੈ, ਵੱਡੀ ਮਾਤਰਾ ਮੇਂ ਨਾਰਕੋਟਿਕ ਸਬਸਟੈਂਸ ਲੈ ਕੇ ਆ ਰਹੇ ਨੇ ਤੇ ਪੁਲਿਸ ਟੀਮ ਉੱਥੇ ਨਾਲ ਦੇ ਨਾਲ ਹੀ ਭੇਜੀ ਗਈ। ਜਦੋਂ ਇਹ ਉੱਥੇ ਆਏ, ਇਹਨਾਂ ਨੇ ਪੁਲਿਸ ਟੀਮ ਨੂੰ ਦੇਖਿਆ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਇਹਨੂੰ ਰਾਊਂਡ ਅਪ ਕੀਤਾ ਤੇ ਇਹਨਾਂ ਦੀ ਤਲਾਸ਼ੀ ਲਈ। ਜਦੋਂ ਇਹਨਾਂ ਦੀ ਤਲਾਸ਼ੀ ਲਈ ਤਾਂ ਇਹਨਾਂ ਕੋਲੋਂ ਜਿਹੜਾ ਦੋ ਆਪਣੇ ਅਕਿਊਜ਼ਡ ਨੇ, ਹਰਮਨਜੋਤ ਸਿੰਘ ਉਰਫ ਬਿੱਲਾ, ਇਹਨਾਂ ਪਾਸੋਂ 400 ਗ੍ਰਾਮ ਅਤੇ ਸੂਰਜ ਰਾਏ, ਇਹਨਾਂ ਪਾਸੋਂ 300 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਇਹਨਾਂ ਨੂੰ ਕਬਜ਼ੇ, ਇਸ ਨਾਰਕੋਟਿਕਸ ਨੂੰ ਕਬਜ਼ੇ ਵਿੱਚ ਲੈ ਕੇ ਪੁਲਿਸ ਨੇ ਜਿਹੜਾ ਹੈ ਅਕਿਊਜ਼ਡ ਦੇ ਖਿਲਾਫ NDPS act ਦੇ ਅੰਤਰਗਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਤੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ 3 ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ ਹੈ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਸੀ?
ਇੱਕ ਜਿਹੜਾ ਹਰਮਨਜੋਤ ਸਿੰਘ ਹੈ, ਉਹਦੇ ਉੱਤੇ ਪਹਿਲੇ ਵੀ ਅਟੈਂਪਟਡ ਰੋਬਰੀ ਦਾ ਪਰਚਾ ਹੈ, ਇੱਕ ਪ੍ਰਿਜ਼ਨ ਐਕਟ ਦਾ ਪਰਚਾ ਹੈ। ਦੂਜਾ ਜਿਹੜਾ ਦੋਸ਼ੀ ਹੈ ਸੂਰਜ ਰਾਏ, ਉਹਦੇ ਖਿਲਾਫ ਕੋਈ ਪਹਿਲੇ ਉਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਸਰ, ਜਿਹੜਾ ਪ੍ਰਿਜ਼ਨ ਐਕਟ ਹੈ ਉਹ ਪਟਿਆਲੇ ਦੇ ਵਿੱਚ ਹੀ ਹੈ ਜਾਂ ਬਾਹਰ ਕਿਸੇ ਹੋਰ ਜੇਲ੍ਹ ਦਾ?
ਨਹੀਂ, ਪਟਿਆਲੇ ਚ ਨਹੀਂ ਹੈ।
ਸਰ, ਇਹ ਸੰਪਰਕ ਵਿੱਚ ਕਿੱਦਾਂ ਹੈ?
ਇਹ ਪਹਿਲੇ ਤੋਂ ਹੀ ਇਹ ਇੱਕ ਦੂਜੇ ਨਾਲ ਜਿਹੜਾ ਹੈ ਕੰਮ ਕਰਦੇ ਸੀਗੇ, ਇਹ ਜਿਹੜਾ ਨਸ਼ੇ ਸਪਲਾਈ ਦਾ ਕੰਮ ਕਰਦੇ ਸੀਗੇ ਤੇ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਗਏ ਤੇ ਪੁਲਿਸ ਰਿਮਾਂਡ ਸਾਨੂੰ ਹਾਸਿਲ ਕੀਤੀ ਗਈ ਤੇ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੀ।
ਸਰ, ਇਹ ਕਿੱਧਰੋਂ
ਸਰ, ਪਤਾ ਲੱਗਾ ਕਿ ਨਸ਼ਾ ਕਿੱਥੋਂ ਲੈ ਕੇ ਆਏ ਨੇ?
ਇਹ ਉਹੀ ਮੈਂ ਜਿਵੇਂ ਦੱਸ ਰਿਹਾ, 3 ਦਿਨ ਦੀ ਸਾਨੂੰ ਰਿਮਾਂਡ ਹਾਸਿਲ ਕੀਤੀ ਗਈ ਹੈ ਤੇ ਡੂੰਘਾਈ ਨਾਲ ਅਸੀਂ ਪੁੱਛਗਿੱਛ ਕਰਾਂਗੇ ਇਹਨਾਂ ਦੀ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਨੋਂ ਹੀ ਅਸੀਂ ਮੈਪ ਆਊਟ ਕਰਾਂਗੇ।
ਸਰ, ਕੋਈ ਹੋਰ ਸਾਥੀ ਵੀ ਨੇ ਨਾਲ, ਪਤਾ ਲੱਗਿਆ ਕੁਛ ਇਹਨਾਂ ਦੇ?
ਉਹ ਅਸੀਂ ਦੇਖੋ, ਉਹੀ ਮੈਂ ਵਰਕਆਊਟ ਕਰ ਰਹੇ ਨੇ, ਸਾਰਾ ਅਸੀਂ ਚੇਨ ਐਸਟੈਬਲਿਸ਼ ਕਰ ਲਿਆਂਗੇ।
ਸਰ, ਤੁਹਾਨੂੰ ਲੱਗਦਾ ਜੀ ਇਹਦੇ ਨਾਲ ਜਿਵੇਂ ਫੜੇ ਗਏ ਆ ਇਲਾਕੇ 'ਚ ਜਿਹੜੀ ਨਸ਼ੇ ਦੀ ਸਪਲਾਈ ਦੀ ਚੇਨ ਆ ਟੁੱਟੀ ਹੈਗੀ ਹੈ, ਜਾਂ ਜਿਹੜੇ ਹੋਰ ਬੰਦੇ ਹੈਗੇ ਉਹਨਾਂ ਦੇ ਵੀ, ਜਿਹੜੇ ਸ਼ਹਿਰ ਦੇ ਹੈਗੇ ਉਹਨਾਂ ਦੀ ਵੀ ਜਾਂਚ ਕੀਤੀ ਜਾਏਗੀ ਇਹਨਾਂ ਦੇ ਫੋਨ ਨੰਬਰਾਂ ਤੋਂ ਜਾਂ ਜਿਵੇਂ ਹੋਰ?
ਸਰ, ਇਹ ਆਪ ਵੀ ਆਦੀ ਸੀਗੇ?
ਜਿਵੇਂ ਕਿ ਮੈਂਨੇ ਦੱਸਿਆ ਹੈ, ਇਹ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਹਨੂੰ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਲਗਾਤਾਰ ਕੋਰਡਨ ਐਂਡ ਸਰਚ ਆਪਰੇਸ਼ਨ ਵੀ ਕਰ ਰਹੇ ਨੇ ਤੇ ਜਿਹੜੇ ਵੱਡੇ ਨਸ਼ਾ ਤਸਕਰ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰ ਰਹੇ ਨੇ। ਉਸੀ ਲੜੀ ਦੇ ਵਿੱਚ ਇਨ ਦੋਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਅਸੀਂ ਇਹ ਕਾਰਵਾਈ ਜਿਹੜੀ ਜਾਰੀ ਰੱਖਾਂਗੇ ਤੇ ਨਸ਼ੇ ਨੂੰ ਬਿਲਕੁਲ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਰ, ਪੰਜਾਬ 'ਚ
ਸਰ, ਇਹ ਆਪ ਵੀ ਨਸ਼ੇ ਕਰਦੇ ਸੀਗੇ? ਸਰ, ਇਹ ਆਪ ਵੀ ਨਸ਼ੇ ਦੇ ਆਦੀ ਸੀਗੇ ਜਾਂ ਸਿਰਫ ਇਹ ਸਪਲਾਈ ਕਰਦੇ ਸੀਗੇ?
ਉਹ ਅਸੀਂ ਇਹਨਾਂ ਦਾ ਨਾਰਕੋ ਟੈਸਟ ਵੀ ਕਰਾਵਾਂਗੇ ਤੇ ਪੁੱਛਗਿੱਛ ਦੇ ਦੌਰਾਨ ਸਾਨੂੰ ਪਤਾ ਚੱਲੂ।
ਸਰ, ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕ ਹੀ ਮੈਸੇਜ ਦੇਣਾ ਚਾਹਾਂਗਾ ਕਿ ਤੁਸੀਂ ਜਿਹੜੇ ਨਸ਼ਾ ਤਸਕਰ ਹੋ, ਇਹ ਕੰਮ ਛੱਡ ਦਿਓ, ਵਰਨਾ ਤੁਹਾਡੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ। ਨਹੀਂ ਤੁਸੀਂ ਸੁਧਰਤੇ ਹੋ ਤਾਂ ਤੁਹਾਡਾ ਫਿਰ ਅੰਜਾਮ ਬੁਰਾ ਹੀ ਹੋਣਾ ਹੈ।
Thank you.
ਤਾਂ ਤੁਸੀਂ ਸੁਣਿਆ ਆਈਪੀਐਸ ਵੈਭਵ ਚੌਧਰੀ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਚੇਤਾਵਨੀ ਦਿੱਤੀ ਆ, ਇੱਕ ਮੈਸੇਜ ਦਿੱਤਾ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਸੁਧਰ ਜਾਓ, ਨਹੀਂ ਤਾਂ ਫਿਰ ਪੁਲਿਸ ਜਿਹੜੀ ਆ ਉਹ ਹੁਣ ਐਕਸ਼ਨ ਮੋਡ ਦੇ ਵਿੱਚ ਆ। ਪਹਿਲਾਂ ਹੀ ਜਿਹੜੀ ਆ ਭਾਜੜਾਂ ਪਵਾਈਆਂ ਹੋਈਆਂ ਨੇ, ਫਿਰ ਤੁਹਾਨੂੰ ਕਹਿੰਦੇ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਦੇ ਵੱਲੋਂ ਹੁਣ ਇਹ ਮੁਹਿੰਮ ਛੇੜੀ ਗਈ ਆ, ਉਸ ਤੋਂ ਬਾਅਦ ਨਸ਼ੇ ਨੂੰ ਠੱਲ ਜ਼ਰੂਰ ਪੈਂਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਨਸ਼ਾ ਤਸਕਰ ਕਰਦੇ ਕੀ ਸੀ? ਪਹਿਲਾਂ ਨਸ਼ਾ ਤਸਕਰੀ ਕਰਦੇ ਸੀ, ਕਈਆਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਜਾਂਦੇ ਸੀ, ਉਹ ਨਸ਼ਾ ਤਸਕਰਾਂ ਨੂੰ ਫੜ ਲੈਂਦੀ ਸੀ ਪੁਲਿਸ, ਜੇਲ੍ਹ ਦੇ ਵਿੱਚ ਭੇਜ ਦਿੰਦੀ ਸੀ। ਬਾਅਦ ਦੇ ਵਿੱਚ ਉਹੀ ਆਪਣੇ ਆਸ਼ਿਆਨਾ ਤੋਂ ਆ ਕੇ, ਉਹੀ ਆਪਣੇ ਅੱਡਿਆਂ ਤੇ ਆ ਕੇ, ਉਹੀ ਆਪਣੇ ਘਰਾਂ ਦੇ ਵਿੱਚੋਂ ਫੇਰ ਦੁਬਾਰਾ ਨਸ਼ੇ ਦੀ ਤਸਕਰੀ ਕਰਨ ਲੱਗ ਜਾਂਦੀ ਸੀ। ਤਾਂ ਪੁਲਿਸ ਨੇ ਹੁਣ ਇਹੋ ਜਿਹੇ ਐਕਸ਼ਨ ਲੈ ਲਏ ਜਿਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਘਰ ਵੀ ਢਾਹੇ ਢੇਰੀ ਕੀਤੇ ਜਾ ਰਹੇ ਨੇ। ਤਾਂ ਨਸ਼ਾ ਤਸਕਰਾਂ ਦੇ ਘਰ ਢਾਹੇ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਨਸ਼ਾ ਤਸਕਰ ਹੱਥ ਜੋੜਦੇ ਹੋਏ ਵੀ ਨਜ਼ਰ ਆਉਂਦੇ ਨੇ, ਕਹਿੰਦੇ ਗਲਤੀ ਹੋ ਗਈ ਸਾਡੇ ਤੋਂ, ਦੁਬਾਰੇ ਅਜਿਹਾ ਕੰਮ ਨਹੀਂ ਕਰਾਂਗੇ। ਤਾਂ ਪੰਜਾਬ ਦੀ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਆ। ਤਾਂ ਪਟਿਆਲਾ ਦੇ ਅਰਬਨ ਅਸਟੇਟ ਫੇਸ-2 ਦੇ ਥਾਣੇ ਦੇ ਮੁਲਾਜ਼ਮਾਂ ਨੂੰ ਇਹ ਵੱਡੀ ਕਾਮਯਾਬੀ ਅੱਜ ਹਾਸਲ ਹੋਈ, ਜਦੋਂ 700 ਗ੍ਰਾਮ ਹੈਰੋਇਨ ਸਮੇਤ 2 ਵਿਅਕਤੀਆਂ ਨੂੰ ਕਾਬੂ ਕੀਤਾ। ਹੁਣ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ। ਰਿਮਾਂਡ ਦੇ ਦੌਰਾਨ ਇਹਨਾਂ ਦੇ ਕੋਲੋਂ ਵੱਡੇ ਤੇ ਅਹਿਮ ਖੁਲਾਸੇ ਹੋਣਗੇ ਕਿ ਆਖਰ ਇਹਨਾਂ ਦੇ ਤਾਰ ਕਿੱਥੇ-ਕਿੱਥੇ ਜੁੜੇ ਹੋਏ ਨੇ, ਕਿਹੜਾ ਇਹਨਾਂ ਦਾ ਨੈਟਵਰਕ ਆ, ਉਹ ਨੈਟਵਰਕ ਦਾ ਵੀ ਪਰਦਾ ਫਾਸ਼ ਕੀਤਾ ਜਾਵੇਗਾ।